ਸਰਦਾਰ ਇਕਬਾਲ ਸਿੰਘ ਜੀ ਝੁੰਦਾ, ਤੁਹਾਡੇ ਸਾਰਿਆਂ ਦੇ ਜਾਣੇ ਪਹਿਚਾਣੇ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਹੀ ਸਾਡੇ ਪੁਰਾਣੇ ਮੁੱਢ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਸਾਹਿਬ ਜੀ ਦੇ ਲਖਤੇ ਜਿਗਰ ਸਰਦਾਰ ਪਰਮਿੰਦਰ ਸਿੰਘ ਜੀ ਢੀਂਡਸਾ, ਸਾਬਕਾ ਵਿੱਤ ਮੰਤਰੀ ਪੰਜਾਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਸਰਦਾਰ ਸੁਖਵਿੰਦਰ ਸਿੰਘ ਜੀ ਔਲਖ ਸਾਹਿਬ, ਪਟਿਆਲੇ ਤੋਂ ਸਰਦਾਰ ਸੁਰਜੀਤ ਸਿੰਘ ਜੀ ਰਖੜਾ, ਜਿਹੜਾ ਸਾਰਾ ਹੀ ਪਰਿਵਾਰ ਦੇਸ਼ ਤੇ ਵਿਦੇਸ਼ ਵਿੱਚ ਸ਼੍ਰੋਮਣੀ ਅਕਾਲੀ ਦਲ ਵਾਸਤੇ ਲਗਾਤਾਰ ਜੂਝ ਕੇ ਪੁਨਰ ਸੁਰਜੀਤੀ ਲਈ ਕੰਮ ਕਰ ਰਿਹਾ ਹੈ, ਸਰਦਾਰ ਦਰਸ਼ਨ ਸਿੰਘ ਜੀ ਧਾਲੀਵਾਲ ਸਾਹਿਬ ਵਰਗੇ, ਤੇ ਮੇਰੇ ਵੀਰੋ, ਭੈਣੋ, ਭਰਾਓ, ਸਾਰੇ ਆਫੀਸਰ ਸਾਹਿਬਾਨ, ਜਿਹਦੀ ਜ਼ਬਾਨ 'ਚ ਫਤਿਹ ਉਹਦੀ ਮੈਦਾਨ 'ਚ ਫਤਿਹ। ਸਭ ਤੋਂ ਪਹਿਲਾਂ ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਹਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਕਰਕੇ ਤੁਹਾਨੂੰ ਮੈਂ ਹਲੂਣ ਰਹੀ ਹਾਂ ਕਿ ਸੰਘਰਸ਼ ਬੜਾ ਵੱਡਾ ਹੈ, ਮਿਹਨਤ ਬਹੁਤ ਕਰਨੀ ਹੈ, ਤੁਹਾਨੂੰ ਜੋਸ਼ ਭਰਨ ਦੀ ਲੋੜ ਹੈ ਸਾਰਿਆਂ 'ਚ, ਤੁਹਾਨੂੰ ਇੱਕ ਮੁੱਠ ਕਰਨ ਦੀ ਲੋੜ ਹੈ। ਉਹ ਤਾਂ ਹੋਣਾ ਜਦੋਂ ਅਸੀਂ ਗੁਰੂ ਨੂੰ ਸਨਮੁਖ ਹੋ ਕੇ ਗੱਲ ਕਰਾਂਗੇ, ਜਦੋਂ ਅਸੀਂ ਗੁਰੂ ਦੀ ਬਖਸ਼ਿਸ਼ ਲੈ ਕੇ ਤੁਰਾਂਗੇ। ਮੈਂ ਲੰਬੀ ਕਹਾਣੀਆਂ ਨਹੀਂ ਪਾਉਣੀਆਂ ਜਿਹੜੇ ਮੇਰੇ ਵੀਰਾਂ ਨੇ ਸਾਰਿਆਂ ਨੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਮੈਂ ਸੋਚ ਰਹੀ ਸਾਂ ਕਿ ਤੁਸੀਂ ਸਾਰੇ ਇਸ ਸੋਚ ਦੇ ਮਦਈ ਬਣੇ ਹੋ ਕਿ ਅਸੀਂ ਸ਼੍ਰੀ akal takht sahib ਨੂੰ ਸਮਰਪਿਤ ਹੋਣਾ। ਕਿਉਂ ਹੋਣਾ? ਜਦੋਂ ਧੰਨ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਹੋਈ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ, ਜਿਨ੍ਹਾਂ ਦੀ ਉਮਰ ਅਜੇ 11 ਸਾਲ ਹੈ, ਤੇ ਉਹਨਾਂ ਨੇ ਮੀਰੀ ਪੀਰੀ ਦੇ ਸਿਧਾਂਤ ਨੂੰ ਅਪਣਾਇਆ। ਬਾਬਾ ਬੁੱਢਾ ਜੀ ਨੂੰ ਨਾਲ ਲੈ ਕੇ, ਭਾਈ ਗੁਰਦਾਸ ਜੀ ਨੂੰ ਨਾਲ ਲੈ ਕੇ 1606 ਵਿੱਚ ਸ਼੍ਰੀ akal takht sahib ਦੀ ਸਿਰਜਣਾ ਕੀਤੀ। ਸਭ ਤੋਂ ਪਹਿਲਾ ਹੁਕਮ ਕੀ ਸੀ? ਆਓ ਗੁਰਮੁਖੋ, ਮੇਰੇ ਕੋਲ ਘੋੜੇ ਚੜਾਓ, ਮੇਰੇ ਕੋਲ ਸ਼ਸਤਰ ਲੈ ਕੇ ਆਓ, ਮੇਰੇ ਕੋਲ ਜਵਾਨੀ ਲੈ ਕੇ ਆਓ। ਉਹਨਾਂ ਜਵਾਨੀ ਮੰਗੀ, ਸ਼ਸਤਰ ਮੰਗੇ, ਘੋੜੇ ਮੰਗੇ, ਕਿਉਂਕਿ ਜ਼ੁਲਮ ਦਾ ਨਾਸ਼ ਕਰਨਾ ਸੀ। ਜਦੋਂ ਕੌਮ ਦੇ ਵਿੱਚ ਕੋਈ ਨੁਕਸਾਨ ਹੋ ਜੇ, ਜਦੋਂ ਕੋਈ ਗਿਰਾਵਟ ਆ ਜਾਵੇ, ਉਸ ਵੇਲੇ ਕੌਮ ਜਿਹੜੀ ਜੂਝ ਕੇ ਲੜਦੀ ਹੈ। ਜਦੋਂ ਧਰਮ ਦਾ ਅਨਰਥ ਹੋਣ ਲੱਗ ਪਿਆ, ਗੁਰਮਤਿ ਦਾ ਘਾਣ ਹੋਇਆ, ਉਸ ਵੇਲੇ ਸਿੱਖਾਂ ਨੇ ਬਹੁਤ ਜੂਝ ਕੇ ਗੁਰਦੁਆਰਾ ਸੁਧਾਰ ਲਹਿਰ ਚਲਾਈ, ਗੁਰਦੁਆਰੇ ਆਜ਼ਾਦ ਕਰਾਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਈ। ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੇਵਾ ਨੂੰ ਘਰ ਘਰ ਵਿੱਚ ਪਹੁੰਚਾਉਣ ਵਾਸਤੇ, ਉੱਥੋਂ ਦੀ ਮਰਿਆਦਾ ਨੂੰ ਘਰ ਘਰ ਵਿੱਚ ਪਹੁੰਚਾਉਣ ਵਾਸਤੇ, ਉੱਥੋਂ ਦੇ ਪ੍ਰਚਾਰ ਪ੍ਰਸਾਰ ਨੂੰ ਘਰ ਘਰ ਵਿੱਚ ਪਹੁੰਚਾਉਣ ਵਾਸਤੇ ਸ਼੍ਰੋਮਣੀ ਅਕਾਲੀ ਦਲ ਇੱਕ ਮਹੀਨੇ ਬਾਅਦ ਸਿਰਜਿਆ ਗਿਆ 1920 ਦੇ ਵਿੱਚ 14 ਦਸੰਬਰ ਨੂੰ।
ਉਹਦਾ ਕਾਰਜ ਕੀ ਸੀ? ਕਿ ਧਾਰਮਿਕ ਤੌਰ ਦੇ ਉੱਤੇ ਪਰਪੱਕ ਹੋਣਾ ਹੈ, ਧਾਰਮਿਕ ਰਹੁ ਰੀਤਾਂ ਨੂੰ ਘਰਾਂ ਵਿੱਚ ਪ੍ਰਚਾਰ ਕਰਨਾ ਹੈ। ਸਾਧ ਸੰਗਤ ਜੀ, ਵਾਰਡ ਬਣ ਕੇ ਉਹਨੇ ਕੰਮ ਕਰਨਾ ਸੀ। ਹੌਲੀ ਹੌਲੀ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਕੰਮ ਕੀਤਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬੜੀਆਂ ਸੇਵਾਵਾਂ ਨਿਭਾਈਆਂ। ਪੰਜਾਬ ਦੇ ਵਿੱਚ ਪੰਜਾਬੀ ਸੂਬੇ ਲਈ ਬੜੀ ਜਦੋਜਹਿਦ ਕੀਤੀ, ਭਾਵੇਂ ਉਹ ਸਾਨੂੰ ਪੂਰਾ ਨਹੀਂ ਮਿਲ ਸਕਿਆ, ਪਰ ਫਿਰ ਵੀ ਸਾਡੇ ਬਜ਼ੁਰਗਾਂ ਨੇ ਬਹੁਤ ਸ਼ਹੀਦੀਆਂ ਦਿੱਤੀਆਂ। ਸਾਧ ਸੰਗਤ ਜੀ, ਪਾਣੀਆਂ ਦੀ ਲੜਾਈ ਲੜੀ। ਚੰਡੀਗੜ੍ਹ ਅਸੀਂ ਛੋਟੇ ਛੋਟੇ ਹੁੰਦੇ ਸੀ ਜਦੋਂ ਰਾਜਧਾਨੀ ਵਾਸਤੇ, ਕਿਉਂਕਿ ਹਰ ਸਟੇਟ ਦੀ ਰਾਜਧਾਨੀ ਹੈ, ਲੇਕਿਨ ਪੰਜਾਬ ਦੀ ਰਾਜਧਾਨੀ ਨਾ ਬਣੀ। ਉਸ ਵੇਲੇ ਅਸੀਂ ਸਾਰੇ ਨਾਅਰੇ ਲਾਉਂਦੇ ਹੁੰਦੇ ਸੀ, ਚੰਡੀਗੜ੍ਹ ਪੰਜਾਬ ਦਾ, ਖਿੜਿਆ ਫੁੱਲ ਗੁਲਾਬ ਦਾ। ਇਹ ਸਾਡੇ ਨਾਅਰੇ ਸਨ। ਤੁਸੀਂ ਤਾਂ ਬੜੇ ਕ੍ਰਾਂਤੀਕਾਰੀ ਹੋ, ਮਾਨਸਾ ਵਾਲੇ ਲੋਕ ਬੜੇ ਰਾਜਨੀਤਿਕ ਤੌਰ ਤੇ ਸੁਚੇਤ ਹੋ, ਤੁਸੀਂ ਤੇ ਬੜੇ ਸੰਘਰਸ਼ ਕੀਤੇ, ਪਰ ਚਲੋ ਲੰਬਾ ਇਤਿਹਾਸ ਹੈ। ਨਾ ਰਾਜਧਾਨੀ ਅਜੇ ਤੱਕ ਸਾਨੂੰ ਆਜ਼ਾਦ ਮਿਲੀ, ਨਾ ਸਾਡਾ ਸਗੋਂ ਸਾਡੇ ਹੁੰਦਿਆਂ BBMB ਜਿਹੜਾ ਭਾਖੜਾ ਮੈਨੇਜਮੈਂਟ ਬੋਰਡ ਹੈ, ਉਸ ਦਾ 60-40 ਹਿੱਸਾ ਹੁੰਦਾ ਸੀ, ਉਹ ਵੀ ਖੋਇਆ ਗਿਆ। ਪੰਜਾਬ ਦੀ ਯੂਨੀਵਰਸਿਟੀ ਜਿਹੜੀ ਸੀ, ਸਾਡੇ ਸਾਰੇ ਹੀ ਪੁਰਾਣੇ ਲੋਕ ਉੱਥੋਂ ਪੜ੍ਹੇ, ਵੱਡੇ ਵੱਡੇ ਅਫਸਰ ਪੈਦਾ ਹੋਏ, ਬੜੇ ਬੜੇ ਅਰਥ ਸ਼ਾਸਤਰੀ ਪੈਦਾ ਹੋਏ, ਔਰ ਅੱਜ ਯੂਨੀਵਰਸਿਟੀ ਦੇ ਉੱਤੇ ਸਾਡੇ ਡਾਕਾ ਪੈ ਰਿਹਾ। ਕਹਿਣ ਤੋਂ ਭਾਵ ਜੋ ਸਾਡੇ ਕੋਲ ਸੀ ਉਹ ਵੀ ਖੁੱਸਦਾ ਜਾ ਰਿਹਾ ਹੈ। ਲੜਾਈ ਕਿਹਨੇ ਲੜਨੀ ਸੀ? ਲੜਾਈ ਸ਼੍ਰੋਮਣੀ ਅਕਾਲੀ ਦਲ ਨਾਲ ਲੜਨੀ ਸੀ, ਲੇਕਿਨ ਅਸੀਂ ਅਸਮਰਥ ਹੋ ਗਏ, ਅਸੀਂ ਬੇਵਸ ਹੋ ਗਏ। ਅੱਜ ਦੇ ਜਿਹੜੇ ਹਾਲਾਤ ਬਣੇ ਹੈ, ਇਹ ਪੁਨਰ ਸੁਰਜੀਤੀ ਦੀ ਲੋੜ ਕਿਉਂ ਪਈ? ਕਿਉਂਕਿ ਜੋ ਅਸੀਂ ਕਰਨਾ ਸੀ ਉਹ ਨਹੀਂ ਕਰ ਸਕੇ। ਬਹੁਤ ਕੁਝ ਦੱਸਿਆ ਗਿਆ। ਸਭ ਤੋਂ ਪਹਿਲਾਂ ਜੜ ਜਿਹੜੀ ਸੀ ਉਹ 2007 ਵਿੱਚ ਬੀਜੀ ਗਈ, ਜਦੋਂ ਕਿ ਰਾਮ ਰਹੀਮ ਨੂੰ ਉਸ ਵੇਲੇ ਮਾਫ ਕਰ ਦਿੱਤਾ ਗਿਆ ਜਦੋਂ ਉਹਨੇ ਸੰਵਾਦ ਰਚਾਇਆ ਸੀ, ਜਦੋਂ ਉਹਨੇ ਪੁਸ਼ਾਕ ਪਾਈ ਸੀ। ਪਰਚਾ ਹੋਇਆ 14 ਵਿੱਚ ਉਹਨੂੰ ਮਾਫ ਕਰ ਦਿੱਤਾ, ਫਿਰ ਬਾਅਦ ਵਿੱਚ ਉਸ ਪਰਚਾ ਕੈਂਸਲ ਕੀਤਾ, 2015 ਚ ਮਾਫ ਕਰ ਦਿੱਤਾ। ਸਿੰਘ ਸਾਹਿਬਾਨਾਂ ਦੀ ਘਰ ਬੁਲਾ ਕੇ ਦੁਰਵਰਤੋਂ ਕੀਤੀ ਗਈ, akal takht sahib ਦੀ ਮਰਿਆਦਾ ਨੂੰ ਤੋੜਿਆ ਗਿਆ। ਸਾਧ ਸੰਗਤ ਜੀ, ਅੱਜ ਉਹੀ ਲੜਾਈ ਫਿਰ ਪਈ। ਸਿੱਖ ਸੋਚ ਵੱਖਰੀ ਹੋ ਗਈ, ਪੰਥਕ ਸੋਚ ਸਾਡੇ ਤੋਂ ਦੂਰ ਹੋ ਗਈ। ਬੜਾ ਕਿਹਾ ਸਾਰਿਆਂ ਨੇ, ਜਿੱਦਾਂ ਦੱਸਿਆ ਅਸੀਂ ਸਭ ਨੇ ਕਿਹਾ, ਲੇਕਿਨ ਜਬੈ ਬਾਣ ਲੱਗਿਓ ਤਬੈ ਰੋਸ ਜਾਗਿਓ। ਅਸੀਂ ਇਕੱਠੇ ਹੋ ਕੇ ਸ਼੍ਰੀ akal takht sahib ਤੇ ਗਏ। ਆਵਾਜ਼ ਆਈ, 2 ਦਸੰਬਰ ਦਾ ਹੁਕਮਨਾਮਾ ਹੋਇਆ। ਜੋ ਹੁਕਮਨਾਮਾ ਸੀ ਇਨ ਬਿਨ ਲਾਗੂ ਕਰਨਾ ਬਣਦਾ ਇੱਕ ਸਿੱਖ ਦਾ, ਮੰਨਣਾ ਬਣਦਾ ਹੈ, ਲੇਕਿਨ ਅੱਜ ਉਹ ਲੀਰੋ ਲੀਰ ਕਰ ਦਿੱਤਾ ਗਿਆ। ਗੁਰੂ ਪਿਆਰਿਓ, ਅੱਜ ਸਾਡੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਕਿਉਂਕਿ ਤੁਸੀਂ, ਮੈਂ ਦੇਖ ਰਹੀ ਸਾਂ ਜਿਹੜਾ ਏਅਰ ਕੰਡੀਸ਼ਨ ਹਾਲ ਸੀ ਉਹ ਸਾਰਾ ਖਚਾ ਖਚ ਭਰਿਆ ਹੋਇਆ ਹੈ, ਤੇ ਇੱਧਰ ਗਰਮੀ ਹੋਣ ਕਰਕੇ ਤੁਸੀਂ ਮਹਿਸੂਸ ਕਰਦੇ ਹੋ, ਲੰਬੇ ਸਮੇਂ ਤੋਂ ਬੈਠੇ ਹੋ। ਮੇਰੀ ਤਾਂ ਹੱਥ ਜੋੜ ਕੇ ਬੇਨਤੀ ਹੈ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੇ ਹੋਵੋ ਜੋਰੀ, ਗੁਰਮੁਖ ਬੈਸੋ ਸਫਾ ਵਿਛਾਏ ਜੀਓ। ਵਿਛਾਏ ਤਕੜੇ ਹੋ ਕੇ ਤੁਰੀਏ, ਤਕੜੇ ਹੋ ਕੇ ਆਪਾਂ ਲਹਿਰ ਬਣੀਏ।
ਪੰਜਾਬ 'ਚ ਜਿੰਨੇ ਲੀਡਰ ਸੀ, ਬਠਿੰਡੇ 'ਚ ਵੇਖ ਲਓ, ਮਾਰ ਕੇ ਰੱਖ ਦਿੱਤੇ। ਕੋਈ ਪੁਰਾਣਾ ਲੀਡਰ ਘਰੋਂ ਨਹੀਂ ਨਿਕਲ ਰਿਹਾ, ਕੋਈ ਪੁਰਾਣਾ ਵਰਕਰ ਘਰੋਂ ਨਹੀਂ ਨਿਕਲ ਰਿਹਾ, ਮਾਯੂਸ ਹੋ ਕੇ ਬਹਿ ਗਿਆ। ਆਓ ਸਾਰੇ ਲਹਿਰ ਬਣ ਕੇ ਚੱਲੀਏ, ਹਰ ਇੱਕ ਨੂੰ ਨਾਲ ਜੋੜੀਏ ਤੇ ਇਹਦੀ ਭਰਤੀ ਵਾਸਤੇ ਲਾਮਬੰਦ ਹੋ ਕੇ ਘਰ ਘਰ ਜਾਈਏ। ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।